ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਕਾਰਵਾਂ ਪਾਕਿਸਤਾਨ ਫੈਸਲਾਬਾਦ ਤੋਂ ਆਰੰਭ ਹੋਇਆ। ਖੇਤੀਬਾੜੀ ਯੂਨੀਵਰਸਿਟੀ ਦੇ ਖੇਤੀਬਾੜੀ ਕਾਲਜ ਨੇ ਆਪਣੀ 59ਵੀਂ ਅਲੁਮਨੀ ਮੀਟ 9 February 2024 ਦਿਨ ਸ਼ੁੱਕਰਵਾਰ ਨੂੰ ਖੇਤੀਬਾੜੀ ਕਾਲਜ ਲੁਧਿਆਣਾ ਦੇ ਵਿਹੜੇ ਆਯੋਜਿਤ ਕੀਤੀ। ਇਸ ਮਿਲਣੀ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਪੁਰਾਣੇ ਵਿਦਿਆਰਥੀ ਹੁੰਮ ਹੁਮਾ ਕੇ ਪੁੱਜੇ। ਆਓ ਦੇਖਦੇ ਹਾਂ ਇਸ ਮਿਲਣੀ ਦੀਆਂ ਕੁਝ ਝਲਕੀਆਂ।
ਅੱਜ ਖੇਤੀਬਾੜੀ ਕਾਲਜ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ 59ਵੀਂ ਮਿਲਣੀ ਦੇ ਸਬੰਧ 'ਚ ਅੱਜ ਆਪਾਂ ਸਾਰੇ ਇਕੱਤਰ ਹੋਏ ਆਂ। ਵਿਹੜਾ ਫੁੱਲਾਂ ਨਾਲ ਭਰਿਆ ਪਿਆ, ਜਿਹਦੇ ਵਿੱਚ ਬਜ਼ੁਰਗ ਮੁੰਡੇ ਤੇ ਛੋਟੀ ਉਮਰ ਦੇ ਤੇ ਅਧਖੜ ਉਮਰ ਦੇ ਮੁੰਡੇ ਜਿਹੜੇ ਆ, ਕੁੜੀਆਂ ਇਕੱਠੇ ਹੋਏ। ਅੱਜ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਸਤਿਕਾਰ, ਜੀ ਆਇਆਂ। ਇਹ ਜਿਹੜੀ 59ਵੀਂ ਮਿਲਣੀ ਆ, ਇਹਦੇ ਸਬੰਧ ਦੇ ਵਿੱਚ ਇਸ ਮਿਲਣੀ ਦੇ ਚੇਅਰਮੈਨ ਨੇ ਸਾਡੇ ਸਭ ਤੋਂ ਪੁਰਾਣੇ ਅਲੂਮਨਾਈ ਡਾਕਟਰ ਐਸ.ਐਸ. ਜੌਹਲ ਜੀ ਤੇ ਅੱਜ ਦੇ ਚੀਫ ਗੈਸਟ ਨੇ ਸਾਡੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਜੀ। ਮੈਂ ਇਹਨਾਂ ਦਾ ਫਲੋਰਲ welcome ਕਰਨ ਨੂੰ, ਮੈਡਮ। ਹੁਣ ਡਾਕਟਰ ਗੋਸਲ ਜੀ ਦਾ ਸਨਮਾਨ ਕਰਨਗੇ doctor Charanjit Singh Aulakh, Dean, College of Agriculture. ਇਸ ਮਿਲਣੀ ਦਾ ਰਸਮੀ ਆਗਾਜ਼ ਆਪਾਂ ਪਰਮਾਤਮਾ ਵਾਹਿਗੁਰੂ ਦਾ ਨਾਮ ਲੈ ਕੇ ਸ਼ਬਦ ਦੇ ਨਾਲ ਕਰਦੇ ਹਾਂ। ਪੁਰਾਣੇ ਅਲੂਮਨਾਈ ਡਾਕਟਰ ਗੁਰਦੇਵ ਸਿੰਘ ਸੰਧੂ, ਜਿਹੜੇ ਅੱਜ ਦੀ ਸਵਾਗਤੀ ਨਜ਼ਮ ਇਸ ਪ੍ਰੋਗਰਾਮ ਦੀ ਪੜ੍ਹਨਗੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਮੰਚ ਤੇ ਆਉਣ ਤੇ ਆਪਣੀ ਸਵਾਗਤੀ ਨਜ਼ਮ ਦੇ ਨਾਲ ਜੀ ਆਇਆਂ ਕਹਿਣ।
ਨਜ਼ਮ ਪੇਸ਼ ਹੈ ਜੀ। ਮੁਹਤਰਮ ਉਸਤਾਦ ਆਲਮ, ਸਭਾ ਵੱਲੋਂ ਤੁਹਾਡਾ ਮਾਣ ਕਰਨ ਦਾ ਸੁਭਾਗ ਮੌਕਾ ਪ੍ਰਵਾਨ ਹੋਇਆ।
ਪ੍ਰਧਾਨ ਸਕੱਤਰ ਨੇ ਕਿਰਪਾ ਕਰ ਅਹਿਸਾਨ ਫਰਮਾ ਦਿੱਤਾ। 59ਵੀਂ ਸਾਲਾਨਾ ਅਲਮਨੀ ਮੀਟ 9 ਫਰਵਰੀ ਨੂੰ ਅੱਜ ਦਾ ਇਕੱਠ ਕਰਕੇ ਪੁਰਾਣੇ ਨਵਿਆਂ ਸਾਥੀਆਂ ਨਾਲ ਕਾਇਮ ਰਾਬਤਾ ਕਰਾ ਦਿੱਤਾ। ਇਸ ਸ਼ੁਭ ਦਿਹਾੜੇ ਦੀ ਸਭ ਨੂੰ ਉਡੀਕ ਰਹਿੰਦੀ, ਜਾਂ ਇਸ ਸ਼ੁਭ ਦਿਹਾੜੇ ਦੀ ਸਭ ਉਡੀਕ ਕਰਦੇ, ਦੂਰੋਂ ਨੇੜਿਓਂ ਚੱਲ ਮਾਇਆ ਖਰਚ ਕੇ ਇੱਥੇ ਆਉਂਦੇ ਨੇ। ਸਾਰੇ ਕੈਨੇਡੀਅਨ, ਅਮਰੀਕਨ, ਵਲਾਇਤ ਤੇ ਮਿਲਕਣ। ਇਹ ਮਿਲਕਣ ਦਾ ਲਫ਼ਜ਼ ਮੈਂ ਕਾਫੀ ਚ ਲੱਭਣ ਤੋਂ ਪਾਇਆ, ਆਸਟ੍ਰੇਲੀਆ ਨੂੰ ਮਿਲਕਣ ਕਹਿੰਦੇ ਆ ਪੰਜਾਬੀ 'ਚ। ਕੈਨੇਡੀਅਨ, ਅਮਰੀਕਨ, ਵਲਾਇਤ ਤੇ ਮਿਲਕਣ ਤੋਂ ਆਉਣ ਪ੍ਰਵਾਸੀ ਇਸ ਮੀਟ ਦੀ ਸ਼ਾਨ ਵਿੱਚ ਜਾਨ ਪਾਉਂਦੇ ਨੇ।
Dean College of Agriculture Doctor Charanjit Singh ji Aulakh, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਅੱਜ ਦੇ ਆਏ ਹੋਏ ਮਹਿਮਾਨਾਂ ਦਾ ਸਵਾਗਤ ਕਰਨ ਤੇ ਦੋ ਸ਼ਬਦ ਕਹਿਣ।
ਅੱਜ ਦੇ ਇਸ 59ਵੀਂ ਅਲੂਮਨਾਈ ਮੀਟ ਦੇ ਚੇਅਰਪਰਸਨ ਡਾਕਟਰ ਸਰਦਾਰਾ ਸਿੰਘ ਜੌਹਲ ਜੀ, ਸਾਬਕਾ ਚਾਂਸਲਰ, ਸੈਂਟਰਲ ਯੂਨੀਵਰਸਿਟੀ ਆਫ Punjab, ਉਹਨਾਂ ਨੂੰ ਮੈਂ ਤਹਿ ਦਿਲੋਂ ਜੀ ਆਇਆਂ ਆਖਦਾ ਤੇ ਨਾਲ ਹੀ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਇਸ ਠੰਡ ਦੇ ਮੌਸਮ ਵਿੱਚ, ਅੱਜ ਭਾਵੇਂ ਦਿਨ ਵਧੀਆ ਲੱਗਿਆ। ਕੱਲ੍ਹ ਮੈਂ ਇਹਨਾਂ ਨੂੰ ਫੋਨ ਕੀਤਾ ਤੇ ਮੈਂ ਪਹਿਲਾਂ ਪੁੱਛਿਆ ਵਾ, ਸਰ ਸਿਹਤ ਕਿਵੇਂ ਆ? ਕਹਿੰਦੇ ਠੀਕ ਹੀ ਆ, ਪਰ ਆਊਂ ਜ਼ਰੂਰ। ਇਸ ਕਰਕੇ ਧੰਨਵਾਦ ਕਿ ਉਸ ਦੇ ਬਾਵਜੂਦ ਵੀ ਇਹਨਾਂ ਨੇ ਸਾਡਾ ਮਾਣ ਵਧਾਇਆ। ਤੋ ਮੈਂ ਧੰਨਵਾਦ, ਜੀ ਆਇਆਂ ਆਖਦਾ ਹਾਂ ਮਾਨਯੋਗ ਵਾਈਸ ਚਾਂਸਲਰ ਡਾਕਟਰ ਸਤਵੀਰ ਸਿੰਘ ਗੋਸਲ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅਸੀਂ ਇਹ ਸਾਰਾ ਪ੍ਰੋਗਰਾਮ ਕਰ ਰਹੇ ਹਾਂ, ਤੇ ਉਹਨਾਂ ਦਾ ਨਾਲ ਇਸ ਗੱਲੋਂ ਧੰਨਵਾਦ ਕਰਦਾ ਕਿ ਸਾਨੂੰ ਉਹਨਾਂ ਨੇ ਫ੍ਰੀ ਹੈਂਡ ਦਿੱਤਾ ਵੀ ਵਧੀਆ ਹੋਣਾ ਚਾਹੀਦਾ, ਜਿਵੇਂ ਮਰਜ਼ੀ ਕਰੋ, ਜੋ ਮਰਜ਼ੀ ਕਰੋ। ਸੋ ਇਹਦੇ ਲਈ ਇਹਨਾਂ ਦਾ ਵੀ ਧੰਨਵਾਦ ਜੀ। ਮੈਂ ਜੀ ਆਇਆਂ ਆਖਦਾ ਸਾਡੇ ਫਾਰਮਰ ਵਾਈਸ ਚਾਂਸਲਰਸ ਡਾਕਟਰ ਕਿਰਪਾਲ ਸਿੰਘ ਔਲਖ ਜੀ, ਡਾਕਟਰ ਬਲਦੇਵ ਸਿੰਘ ਢਿੱਲੋਂ ਜੀ ਤੇ ਹੋਰ ਸਾਡੇ ਡਿਗਨਿਟਰੀ ਜਿਹੜੇ ਬਾਹਰੋਂ ਆਏ ਆ ਚੱਲ ਕੇ। ਮੈਂ ਜੀ ਆਇਆਂ ਆਖਦਾ ਸਾਡੇ ਰਜਿਸਟਰਾਰ ਡਾਕਟਰ ਰਿਸ਼ੀਪਾਲ ਸਿੰਘ ਜੀ ਆਈਏਐਸ, ਉਹਨਾਂ ਨੇ ਵੀ ਸਾਡੇ ਇਹਦੇ 'ਚ ਸ਼ਿਰਕਤ ਕਰਕੇ ਸਾਡਾ ਮਾਣ ਵਧਾਇਆ। ਤੇ ਮੇਰਾ ਵਿਸ਼ੇਸ਼ ਜੀ ਆਇਆਂ 1974 ਦੇ ਪਾਸ ਆਊਟ ਬੈਚ ਨੂੰ, ਜਿਹੜੇ ਆਪਣਾ ਗੋਲਡਨ ਜੁਬਲੀ ਮਨਾ ਰਹੇ ਆ, ਕਿਉਂਕਿ ਉਹਨਾਂ ਨੇ ਗਰੁੱਪ ਦੇ ਤੌਰ ਤੇ ਸ਼ਮੂਲੀਅਤ ਕੀਤੀ ਹੈ ਤੇ ਕੱਲ੍ਹ ਤੋਂ ਹੀ ਉਹ ਆਪਣੇ ਇਹ ਜਿਹੜੀ ਗੋਲਡਨ ਜੁਬਲੀ ਮੀਟ ਨੂੰ ਇੰਜੋਏ ਕਰ ਰਹੇ ਆ ਤੇ ਅੱਜ ਵੀ ਉਹ ਵੱਖਰੇ ਹੀ ਦਿਸਦੇ ਆ ਬੈਠੇ ਸਾਨੂੰ ਇੱਥੇ।
ਜਿਹੜਾ ਅਗਲੂਮੀਨਸ ਆ ਸਾਡਾ ਮੈਗਜ਼ੀਨ ਸ਼ਬਦਾ, ਉਹਦੀ ਜਿਹੜੀ ਰਿਲੀਜ਼ ਆ ਉਹ ਕਰਵਾਈ ਜਾਵੇ। ਸਾਡੇ ਪੁਰਾਣੇ ਅਲੂਮਨਾਈ ਡਾਕਟਰ ਰਣਜੀਤ ਸਿੰਘ ਜੀ ਤਾਂਬੜ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੀ ਜਿਹੜੀ ਪਿਆਰੀ ਨਜ਼ਮ ਆ ਉਹ ਪੇਸ਼ ਕਰਨ।
ਸਾਲ ਭਰ ਤੋਂ ਉਡੀਕਦੇ ਸਾਂ ਜਿਸ ਨੂੰ, ਅੱਜ ਉਹ ਸ਼ੁੱਕਰਵਾਰ ਆਇਆ। ਵਿਹੜੇ ਔਲਖ ਦੇ ਰੌਣਕਾਂ ਲੱਗੀਆਂ ਜੀ, ਹਰ ਪਾਸੇ ਆਨੰਦ ਹੈ ਖੂਬ ਛਾਇਆ। ਜਵਾਨੀ ਲਈ ਮੁੜ ਅੰਗੜਾਈ, ਗੁਲਾਬ ਖੁਸ਼ੀਆਂ ਦਾ ਹੈ ਅੱਜ ਖਿੜਿਆ। ਮਰੋੜਾ ਮੁੱਛਾਂ ਨੂੰ ਔਲਖ ਖੂਬ ਦਿੱਤਾ, ਲੰਗਰ ਇਸ ਨੇ ਖੂਬ ਹਨ ਲਗਾਏ। ਕਵਿਤਾ ਲਿਖ ਤੁਸੀਂ ਲੈ ਆਉਣਾ, ਡੀਨ ਸਾਹਿਬ ਨੇ ਹੁਕਮ ਸੁਣਾਇਆ ਸੀ। ਤਿਆਰੀ ਤਾਂ ਪਹਿਲਾਂ ਹੀ ਸੀ ਕਰੀ ਬੈਠੇ, ਬੋਲ ਇਹਨਾਂ ਦੇ ਨੇ ਮਾਣ ਵਧਾਇਆ ਸੀ। ਕਈ ਦਿਨਾਂ ਦੇ ਬੱਦਲਾਂ ਪਿੱਛੋਂ ਜਿਵੇਂ ਸੂਰਜ ਸ਼ਕਲ ਦਿਖਾਏ, ਠੁਰ ਠੁਰ ਕਰਦੇ ਜਿਸਮਾਂ ਤਾਈਂ ਨਿੱਘ ਦੀਆਂ ਘੁੱਟ ਘੁੱਟ ਜੱਫੀਆਂ ਪਾਵੇ। ਨਵੇਂ ਬੱਚਿਓ, ਅਸੀਂ ਆਏ ਹਾਂ ਯਾਦਾਂ ਦੀ ਨਿੱਘੀ ਜਿਹੀ ਯਾਦ ਲੈ ਕੇ, ਇਸ ਮੰਦਰ ਦੇ ਦਰਸ਼ਨਾਂ ਦੀ ਸੀਨੇ ਵਿੱਚ ਇੱਕ ਤਾਂਘ ਲੈ ਕੇ। ਇਹ ਕਾਲਜ ਹੈ ਸ਼ਾਨ ਨਿਆਰੀ, ਸਾਰੇ ਡੀਨ ਇਸੇ ਨੇ ਪੜ੍ਹਾਏ। ਮੇਰਾ ਖਿਆਲ ਜੇ ਮੈਂ ਗਲਤ ਹੋਵਾਂ ਤਾਂ ਜ਼ਰੂਰ ਦੱਸ ਦਿਓ। ਜਿੰਨੇ ਵੀ ਹੁਣ ਤਾਈਂ ਡੀਨ ਬਣੇ ਆ, ਸਾਰੇ ਇੱਥੋਂ ਹੀ ਪੜ੍ਹੇ ਨੇ। ਜੇ BSc ਨਹੀਂ ਕੀਤੀ, MSc ਜ਼ਰੂਰ ਕੀਤੀ ਹੋਣੀ ਹੈ। ਕਿਉਂ ਜੀ ਔਲਖ ਸਾਹਿਬ?
ਜਿਹੜਾ ਇਹ ਸਾਡੇ ਅੱਜ ਵਿਹੜੇ ਦੇ ਵਿੱਚ ਰੌਣਕਾਂ ਲੱਗੀਆਂ ਵਾ, ਇਹਦਾ ਆਲੇ ਦੁਆਲੇ ਵੀ ਲੋਕਾਂ ਨੂੰ ਪਿੰਡ 'ਚ ਪਤਾ ਲੱਗ ਜੇ, ਆਂਢੀਆਂ ਗੁਆਂਢੀਆਂ ਨੂੰ, ਵੀ ਇੱਥੇ ਐਗਰੀਕਲਚਰ ਵਾਲੇ ਜਿਹੜੇ ਇਕੱਠੇ ਹੋਏ ਆ। ਤੇ ਉਹਦੇ ਵਾਸਤੇ ਅਸੀਂ ਗੁਬਾਰਿਆਂ ਦੇ ਰਿਲੀਜ਼ ਦੀ ਜਿਹੜੀ ਰਸਮ ਉਹ ਕਰਾਂਗੇ। ਡਾਕਟਰ ਸਾਹਿਬ, ਕਰਵਾਇਓ ਇਹਨੂੰ।
ਜੱਟ ਚੜ੍ਹਦੇ ਮਿਰਜ਼ੇ ਖਾਨ ਨੂੰ, ਜੱਟ ਚੜ੍ਹਦੇ ਮਿਰਜ਼ੇ ਖਾਨ ਨੂੰ, ਵੱਡੀ ਭਾਬੀ ਲੈਂਦੀ ਥੰਮ ਵੇ। ਮੈਂ ਕਦੇ ਨਾ ਦਿਓਰ ਵੰਗਾਰਿਆ, ਵੰਗਾਰਿਆ, ਜੱਟਾ ਕਦੇ ਨਾ ਆਇਓ ਕੰਮ ਵੇ। ਏ ਹਾ, ਏ ਹਾ, ਏ ਆ ਜਾ।
ਹੁਣ ਪੇਸ਼ੇ ਖਿਦਮਤ ਹੈ ਤੁਹਾਡੇ ਸਾਹਮਣੇ ਆਪਣਾ ਕਲਚਰ, ਲੰਮੀ ਹੇਕ ਵਾਲੇ ਗੀਤ।
ਅੱਖੀਆਂ ਡੁੱਲ੍ਹ ਡੁੱਲ੍ਹ ਪੈਣ ਨੀ ਮਾਏ, ਨੀ ਮੈਥੋਂ ਝੱਲਿਆ ਨਾ ਜਾਵੇ। ਇੱਕ ਸੇਜ ਸੁੰਨੀ, ਦੂਜਾ ਮੈਂ ਨੀ ਸੁੰਨੀ, ਤੀਜਾ ਮਹਿਲ ਸੁੰਨਾ, ਚੌਥਾ ਦੇਸ ਸੁੰਨਾ, ਕੇਹੇ ਪਏ ਨੀ ਵਿਛੋੜੇ, ਨੀ ਮੈਥੋਂ ਝੱਲਿਆ ਨਾ ਜਾਵੇ।
ਹੁਣ ਸਮਾਂ ਹੈ ਇੱਕ ਉੱਚ ਕੋਟੀ ਦੇ ਲਿਖਾਰੀ, ਕਵੀ, ਸਾਡੇ ਸਾਬਕਾ ਡਾਇਰੈਕਟਰ ਐਕਸਟੈਂਸ਼ਨ ਐਜੂਕੇਸ਼ਨ ਡਾਕਟਰ ਸਰਜੀਤ ਸਿੰਘ ਗਿੱਲ ਵੱਲੋਂ ਇੱਕ ਕਵਿਤਾ ਦਾ।
ਕਹਿੰਦਾ ਨੀ ਮੇਰਾ ਕੱਢ ਕਲੇਜਾ ਲੈ ਗਈ ਖਾਨ ਖੀਵੇ ਦੀ ਧੀ, ਉਹਦੀਆਂ ਗੱਜ ਗੱਜ ਲੰਮੀਆਂ ਮੀਡੀਆਂ ਤੇ ਕੱਦ ਓਏ ਸਰੂ ਜਿਹਾ ਸੀ। ਜੇ ਉਹ ਦੇਵੇ ਉਹ ਪਿਆਲਾ ਜ਼ਹਿਰ ਦਾ, ਮੈਂ ਗੱਟ ਗੱਟ ਜਾਵਾਂ ਪੀ। ਨੀ ਉਹ ਮਾਰੇ ਬਰਛੀ ਖਿੱਚ ਕੇ, ਜੱਟ ਕਦੇ ਕਰੇ ਨਾ ਸੀ। ਭਾਬੀਏ ਆਪਣੀ ਮੌਤੇ ਮੈਂ ਮਰਾਂ, ਤੇ ਕਿਸੇ ਨੂੰ ਮੇਰੇ ਨਾਲ ਕੀ।
ਹੁਣ ਮੇਰੀ ਮੁਰਾਦ ਹੈ ਡਾਕਟਰ ਪੀ.ਪੀ.ਕੇ. ਚਾਹਲ ਮੈਮ ਨੂੰ ਕਿ ਉਹ ਆ ਕੇ ਆਪਣੀ ਕਵਿਤਾ ਦਾ ਸਾਰਿਆਂ ਨੂੰ ਆਨੰਦ ਮਨਾਉਣ।
ਵਾਂਗ ਦੁਲਹਨ ਦੇ PAU ਸਜ ਗਈ, ਕਿ ਅਲੂਮਨੀ ਮੀਟ ਆ ਗਈ। ਦੂਰੋਂ ਦੂਰੋਂ ਨੇ ਅਲੂਮਨੀ ਆਏ, ਕਿ ਅਲੂਮਨੀ ਮੀਟ ਆ ਗਈ।
ਪਹਿਲੀ ਵਾਰ ਜਦੋਂ PAU ਚ ਆਏ ਤਾਂ ਇਹਦੇ ਨਾਲ ਪਿਆਰ ਹੋ ਗਿਆ। ਹਵਾ ਸੰਦਲੀ ਨੇ ਸਰਸ਼ਾਰ ਕੀਤਾ ਤੇ ਦਿਲ ਸਾਥੋਂ ਹਾਰ ਹੋ ਗਿਆ। ਦੂਜੀ ਮਾਂ ਵਾਂਗ ਪਿਆਰ ਇਸ ਕੀਤਾ, ਦੂਜੀ ਮਾਂ ਵਾਂਗ ਪਿਆਰ ਇਸ ਦਿੱਤਾ, ਤੇ ਜਨਮਾਂ ਦੇ ਸਾਥ ਹੋ ਗਏ। ਹੋ PAU ਹੋ, PAU ਹੋ।
ਹੁਣ ਸਮਾਂ ਹੈ ਸਾਡੇ ਉਹਨਾਂ ਮਹਾਨ ਸ਼ਖਸੀਅਤਾਂ ਨੂੰ ਜਿਨ੍ਹਾਂ ਨੇ PAU ਤੋਂ ਐਜੂਕੇਸ਼ਨ ਲਈ ਔਰ ਉਹਨੂੰ ਵਰਲਡ ਵਾਈਡ ਇੱਕ ਰਿਨਾਊਂਡ ਨਾਮ ਦਿੱਤਾ, ਅਸੀਂ ਉਹਨਾਂ ਨੂੰ ਆਨਰ ਕਰਨਾ ਚਾਹੁੰਦੇ ਹਾਂ। ਤੇ ਮੇਰੀ ਗੁਜ਼ਾਰਿਸ਼ ਹੈ ਡਾਕਟਰ ਸਾਹਿਬ ਨੂੰ ਕਿ ਉਹ ਪਲੀਜ਼ ਮੰਚ ਤੇ ਆਉਣ ਤੇ ਦੋ ਸ਼ਬਦ ਸਾਰਿਆਂ ਨਾਲ ਸਾਂਝੇ ਕਰਨ। ਡਾਕਟਰ ਬਾਲ ਮੁਕੰਦ ਸ਼ਰਮਾ ਜੀ।
ਧੰਨਵਾਦ ਮੈਨੂੰ 2-4 ਮਿੰਟ ਦੇਣ ਲਈ। ਜੀ ਮੈਂ ਜਿਹੜੇ ਸਾਡੇ ਆਨਰੇਬਲ ਵਾਈਸ ਚਾਂਸਲਰ ਬੈਠੇ ਆ, ਮੇਰੇ ਵਾਸਤੇ ਬਹੁਤ ਫਖਰ ਵਾਲੀ ਘੜੀ ਆ ਕਿ ਐਲੂਮਨਾਈ ਮੀਟ 'ਚ ਮੈਂ ਤੇ ਮੇਰੀ ਸਾਥਣ ਜਸ ਕੰਚਨ, ਕੰਚਨ ਨੇ ਐਮਐਸਸੀ ਐਕਸਟੈਂਸ਼ਨ ਡਾਕਟਰ ਕਬੀਰ ਸਿੰਘ ਤੋਂ ਕੀਤੀ, ਮੈਂ ਬੀਐਸਸੀ ਐਗਰੀਕਲਚਰ ਐਮਬੀਏ ਕੀਤੀ, 82 ਚ ਬੀਐਸਸੀ, 84 ਚ ਐਮਬੀਏ।
ਹੁਣ ਪੇਸ਼ ਹੈ ਜੀ ਇੱਕ ਕਵਿਤਾ।
ਜੀ ਕਰਦਾ ਲੁਧਿਆਣੇ ਜਾ ਕੇ ਬਰਸੀ ਖੂਬ ਮਨਾਈਏ, ਜੀ ਕਰਦਾ ਲੁਧਿਆਣੇ ਜਾ ਕੇ ਬਰਸੀ ਖੂਬ ਮਨਾਈਏ, ਹਿੱਸਾ ਪਾਈਏ। ਸਿੱਕ ਮਿਲਣ ਦੀ ਤਰਸ ਨੈਣਾਂ ਦੀ, ਸਿੱਕ ਮਿਲਣ ਦੀ ਤਰਸ ਨੈਣਾਂ ਦੀ, ਮਨ ਦੀ ਪਿਆਸ ਬੁਝਾਈਏ, ਹਿੱਸਾ ਪਾਈਏ। 2 ਗਜ ਜਗ੍ਹਾ ਜਿੱਥੇ ਵੀ ਮਿਲ ਜਾਏ, ਝੱਟ ਉੱਥੇ ਡੇਰਾ ਲਾਈਏ, ਤੇ ਕੁੱਤਾ ਬਿੱਲਾ ਜੋ ਰਾਹ ਵਿੱਚ ਮਿਲ ਜਾਏ, ਉਸ ਨੂੰ ਫਤਿਹ ਬੁਲਾਈਏ। ਕਲਾਸਾਂ ਵਾਲੇ ਕਮਰਿਆਂ ਅੰਦਰ, ਕਲਾਸਾਂ ਵਾਲੇ ਕਮਰਿਆਂ ਅੰਦਰ ਹਵਾ ਵਾਂਗ ਘੁੰਮ ਆਈਏ, ਤੁਰਦੇ ਜਾਂਦੇ ਘੁੰਮ ਘੁਮਾਉਂਦੇ ਨਿੱਕ ਸੁੱਕ ਪੁੱਛ ਪੁਛਾਈਏ, ਸ਼ੁਕਰ ਮਨਾਈਏ। ਡਾਕਟਰ ਖੁਸ਼, ਡਾਕਟਰ ਖੁਸ਼ ਨਾਮ ਤੇ ਬਣੀ ਇਮਾਰਤ ਦੇ ਜਾ ਕੇ ਦਰਸ਼ਨ ਪਾਈਏ, ਮਿਥਿਆ ਹੋਇਆ ਸਮਾਗਮ ਲੱਭੀਏ, ਉਸ ਵਿੱਚ ਰਚ ਮਿਚ ਜਾਈਏ।
ਆਪਣੀ ਇੱਕ ਕਲਚਰਲ ਆਈਟਮ ਪੇਸ਼ ਕਰਦੇ ਹਾਂ ਜੀ ਤੁਹਾਡੇ ਅੱਗੇ, ਮੁਹਾਵਰੇਦਾਰ ਵਾਰਤਾਲਾਪ, ਤੇ ਉਹਦਾ ਸ਼ੀਰਸ਼ਕ ਹੈ ਉਡਾਨ। ਬਹੁਤ ਹੀ ਖੂਬਸੂਰਤ ਪੇਸ਼ਕਸ਼ ਹੈ, ਪਲੀਜ਼ ਉਹਦਾ ਆਨੰਦ ਮਾਣੋ।
ਖੁੱਲ ਖੇਡ ਮੇਰੀਆਂ ਅੱਖਾਂ 'ਚ ਰੜਕਦੀ ਆ ਬੇਬੇ। ਇਹਦੀ ਅਕਲ ਤੇ ਪੱਥਰ ਪਏ ਲੱਗਦੇ ਆ। ਲੱਗਦਾ ਮੱਛੀ ਪੱਥਰ ਚੱਟ ਕੇ ਹੀ ਮੁੜੂ।
ਪਰ ਪੁੱਤ, ਪੜ੍ਹਾਈ ਖੂਹ ਦਾ ਡੱਡੂ ਬਣ ਕੇ ਵੀ ਤਾਂ ਨਹੀਂ ਕੀਤੀ ਜਾ ਸਕਦੀ। ਹੁਣ ਜੇ ਘਰੋਂ ਬਾਹਰ ਪੈਰ ਨਹੀਂ ਪੱਟੂਗੀ ਤਾਂ ਰਹਿ ਜੂਗੀ ਤੇਰੀ ਮਾਂ ਵਰਗੀ ਚੁੱਲ੍ਹੇ ਚੌਂਕੇ ਜੋਗੀ।
ਬੇਬੇ, ਮੈਂ ਨਹੀਂ ਘਰ ਦੇ ਕੈਦਖਾਨੇ 'ਚ ਆਪਣੀ ਜੂਨ ਭੋਗਣੀ। ਪੜ੍ਹ ਲਿਖ ਕੇ ਬੰਦਿਆਂ ਦੀ ਬਰਾਬਰੀ ਕਰੂੰ। ਹੁਣ ਤੂੰ ਹੀ ਦੱਸ ਵੀਰ ਮੇਰਿਆ, ਬੰਦਿਆਂ ਦੀ ਬਰਾਬਰੀ ਚੰਗੀ ਹੈ ਜਾਂ ਬੰਦਿਆਂ ਦੀ ਗੁਲਾਮੀ?
ਤੇਰੀਆਂ ਇਹੀ ਗੱਲਾਂ ਸੁਣ ਕੇ ਮੇਰੀਆਂ ਅੱਖਾਂ 'ਚ ਖੂਨ ਉਤਰ ਆਉਂਦਾ ਹੈ।
ਹੁਣ ਸਮਾਂ ਹੈ ਅਸੀਂ ਆਪਣੇ ਉਹਨਾਂ ਐਲੂਮਨਾਈ ਨੂੰ ਆਨਰ ਕਰੀਏ ਜਿਨ੍ਹਾਂ ਨੇ ਆਪਣਾ ਦਿਲ ਖੋਲ੍ਹ ਕੇ ਸਾਡੇ ਬੱਚਿਆਂ ਨੂੰ ਫੈਲੋਸ਼ਿਪਸ ਦੇ ਮਾਧਿਅਮ ਨਾਲ, ਸਕਾਲਰਸ਼ਿਪਸ ਦੇ ਮਾਧਿਅਮ ਨਾਲ ਔਰ ਮੈਡਲਸ ਦੇ ਮਾਧਿਅਮ ਨਾਲ ਉਚੇਰੀ ਸਿੱਖਿਆ ਪ੍ਰਾਪਤ ਕਰਨ ਵਿੱਚ ਸਹਾਇਤਾ ਕੀਤੀ ਹੈ ਜੀ।
ਇਹ ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਗੁੱਡ ਆਫਟਰਨੂਨ ਕਹਿੰਦਾ। ਮੈਂ ਧੰਨਵਾਦੀ ਹਾਂ ਅਲੂਮਨੀ ਮੀਟ ਦੇ ਪ੍ਰੈਜ਼ੀਡੈਂਟ, ਸੈਕਟਰੀ ਔਰ ਐਗਜ਼ੈਕਟਿਵ, ਜਿਨ੍ਹਾਂ ਨੇ ਮੈਨੂੰ ਸੁਨਹਿਰੀ ਮੌਕਾ ਦਿੱਤਾ ਕਿ ਮੈਂ ਤੁਹਾਡੇ 2-4 ਮਿੰਟ ਲਈ ਰੂਬਰੂ ਹੋ ਸਕਾਂ। ਇਹ ਕਿਹਾ ਗਿਆ ਕਿ ਮੈਂ 96 ਸਾਲ ਦਾ ਹੋ ਗਿਆ। ਮੇਰੇ ਖਿਆਲ 'ਚ ਮੈਂ ਇੰਨਾ ਬੁੱਢਾ ਨਹੀਂ ਹੋਇਆ, ਹਾਲੇ 2 ਹਫ਼ਤੇ ਰਹਿੰਦੇ ਆ 96 ਹੋਣ 'ਚ।
ਹੁਣ ਮੇਰੀ ਗੁਜ਼ਾਰਿਸ਼ ਹੈ ਸਾਡੇ ਵਾਈਸ ਚਾਂਸਲਰ ਸਾਹਿਬ ਡਾਕਟਰ ਐਸ ਐਸ ਗੋਸਲ ਜੀ ਨੂੰ ਕਿ ਉਹ ਆ ਕੇ ਆਪ ਸਭ ਨਾਲ ਦੋ ਸ਼ਬਦ ਸਾਂਝੇ ਕਰਨ।
ਸਾਡੇ ਅੱਜ ਦੇ ਇਸ ਅਲਮਨਾਈ ਮੀਟ ਦੇ ਮੁੱਖ ਮਹਿਮਾਨ ਡਾਕਟਰ ਐਸ ਐਸ ਜੌਹਲ ਸਾਹਿਬ, my dear valued friends and peers, welcome to 59th Alumni Meet of Punjab Agriculture University College of Agriculture. ਅਸੀਂ ਤੁਹਾਨੂੰ ਸਾਰਿਆਂ ਨੂੰ ਤਹਿ ਦਿਲੋਂ ਜੀ ਆਇਆਂ ਆਖਦੇ ਹਾਂ ਤੇ ਨਾਲ ਹੀ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਕਰਦੇ ਹਾਂ। We are all stars in the growing galaxy of colleges gathering annually to connect, banter, reminisce and reflect.
This annual event mirrors PAU's growth mindset. It was adapted from rich North, infused with poetic satires and folk activities. We also aligned the calendar with global alumni diaspora for maximum participation in this function. It is weather friendly, breaking winter hibernation, spreading joy across the campus. Some acknowledgements: during the last 1 year, we could do regular appointments of 7 deans and directors in one go to end the ad hocism in this university. Congratulations to Dr. Charanjit Singh Aulakh, the new dean. During the last few years, he has been very active as the Secretary of Alumni Association that you all know of this college. Dr. Aulakh's successful additions to the alumni meet are commendable. Thank you for your presence. Thank you so much.
ਅਸੀਂ ਆਪਣੇ ਅਲੂਮਨਾਈ ਸੈਂਟਰ ਦੀ ਇਨੋਗਰੇਸ਼ਨ ਵੀ ਕਰਾਉਣੀ ਹੈ, ਸੋ ਮੇਰੀ ਮੁਰਾਦ ਡਾਕਟਰ ਚਰਨਜੀਤ ਔਲਖ ਨੂੰ ਕਿ ਪਲੀਜ਼ ਇਸ ਚੀਜ਼ ਲਈ ਆਪਣੇ ਸਾਡੇ ਪਤਵੰਤੇ ਸੱਜਣਾ ਨੂੰ ਅਲੂਮਨਾਈ ਸੈਂਟਰ ਤੱਕ ਲੈ ਕੇ ਜਾਣਗੇ ਜੀ।
ਭੰਡਾ, ਮੈਨੂੰ ਲੱਗਦਾ ਵੀਸੀ ਸਾਹਿਬ ਫੋਨ 'ਚ ਆਪਾਂ ਨੂੰ QR ਤੇ ਪੈਸੇ ਦੇਣਗੇ।
ਜਾਂ ਫਿਰ QR code scan ਕਰਾ ਲਈਏ।
ਉਹ ਨਹੀਂ ਭੰਡਾ, ਆਪਾਂ ਕੈਸ਼ ਹੀ ਲੈ ਕੇ ਜਾਣਾ।
ਫਿਰ 2000 ਦਾ ਨੋਟ ਤਾਂ ਪੱਕਾ ਹੈ।
ਅਲਾ ਭੰਡਾ, 2000 ਦਾ ਨੋਟ ਤਾਂ ਬੰਦ ਹੋ ਗਿਆ ਜੀ।
ਭੰਡਾ, 2000 ਦਾ ਲੈ ਲਾਂਗੇ।
ਭੰਡਾ, 1000 ਦਾ ਵੀ ਬੰਦ ਹੋ ਗਿਆ।
ਫਿਰ 500 ਦਾ ਪੱਕਾ ਹੀ ਹੈ।
ਭੰਡਾ, 500 ਦਾ ਤੇ ਪੱਕਾ
ਓ ਵੇਲ ਜੀ ਵੇਲ।
ਵੇਲ ਜੀ ਵੇਲ, ਰੰਗ
ਭਾਗ ਲੱਗੇ ਰਹਿਣ, ਰੰਗ ਭਾਗ ਲੱਗੇ ਰਹਿਣ, ਖੇਤਾਂ ਨੂੰ ਸਾਗ ਲੱਗੇ ਰਹਿਣ।
ਮੈਂ ਸੱਦਾ ਦਿੰਦਾ, ਸਾਡੇ ਵਿੱਚ ਅੱਜ ਇਕੱਠੇ ਹੋਏ ਆ, ਸ਼ਾਮਲ ਨੇ 1974 ਬੈਚ ਵਾਲੇ। ਮੈਂ ਉਹਨਾਂ ਨੂੰ ਬੇਨਤੀ ਕਰੂੰ ਕਿ ਮੰਚ ਤੇ ਆ ਜਾਓ, ਅਸੀਂ ਤੁਹਾਡਾ ਮਾਣ ਸਤਿਕਾਰ ਕਰਨਾ ਚਾਹੁੰਦੇ ਹਾਂ। Thank you, 74 batch.
I am Anil Subedi, Dr. Anil Subedi, all the way from Nepal. I bring warm greetings to all of you from all of the ex-students from Nepal who studied here.
ਬਈ ਅਸੀਂ 1968 ਦੇ ਵਿੱਚ ਪਹਿਲੀ ਵਾਰ ਯੂਨੀਵਰਸਿਟੀ ਜਦੋਂ ਆਏ ਸੀ, ਸਾਨੂੰ ਰੱਬ ਦਾ ਰੂਪ ਲੱਗੀ ਯੂਨੀਵਰਸਿਟੀ, ਤੇ ਹੁਣ ਵੀ ਰੱਬ ਦਾ ਰੂਪ ਸਾਡੇ ਦਿਲ 'ਚ ਸਮਾਈ ਹੋਈ ਹੈ।
ਸ਼ਾਲਾ ਇਹ ਖੁਸ਼ੀਆਂ, ਇਹ ਖੇੜੇ ਹਮੇਸ਼ਾ ਇਸ ਵਿਹੜੇ ਵਾਸਾ ਕਰਦੇ ਰਹਿਣ।